ਜੋ ਨਵੀਂ ਲੈਣ ਜਾ ਰਿਹਾ ਬਈ ਮਾਰਕੀਟ ਦੇ ਵਿੱਚ ਤਾਂ ਆਹ ਲੈ ਜਾਓ।
ਬਿਲਕੁਲ ਵੀਰੇ,
ਮੀਟਰ ਤੋਂ ਹਾਲੇ ਤੱਕ ਲਿਫਾਫਾ ਨਹੀਂ ਉਤਰਿਆ, ਚੈੱਕ ਕਰ ਲਓ ਬਈ ਕਾਰ ਹੈ ਨਾ, ਇੰਨੀ ਨਵੀਂ ਕਾਰ ਆ ਯਾਰ ਵੀ ਮਤਲਬ ਵੀ ਇਹਦੀ ਟਰਾਈ ਲੈਣ ਦੀ ਕੋਈ ਲੋੜ ਨਹੀਂ।
ਬਿਲਕੁਲ ਵੀਰੇ, ਬਿਲਕੁਲ ਬਾਈ। ਨਵੀਂ ਕਾਰ ਦੀ ਟਰਾਈ ਲੈਣ ਦੀ ਕਿਆ ਲੋੜ ਆ ਮੇਰੇ ਵੀਰ, ਕਾਰ ਹੀ ਬਹੁਤ ਸੋਹਣੀ ਆ।
ਪੰਜਾਬ ਨੰਬਰ। ਹਾਂ, ਲੈ ਇਹ ਉਹ ਕਾਰ ਆ ਜਿਹਨੂੰ ਆਪਾਂ ਕਹਿੰਦੇ ਦਾਦਾ ਲੈ ਤੇ ਪੋਤਾ ਵਰਤੇ
ਆਏ ਹਾਏ ਹਾਏ ਹਾਏ, ਗੱਲ ਵੀ ਬਾਈ ਤੇ ਕਾਰ ਵੀ ਇਹੀ ਜਿਹੀ ਦਿਖਾਈ ਆ ਤੇ ਗੱਲ ਵੀ ਬਾਹਲੀ ਵਧੀਆ ਕੀਤੀ ਆ, ਸਵਾਦ ਆ ਗਿਆ।
ਹੈ ਕਿ ਨਹੀਂ? ਅਲਾਏ ਤੁਹਾਨੂੰ ਉਰੇ ਹਰੇਕ ਵੱਡੀ ਕਾਰ ਦੇ ਮਿਲਣਗੇ। ਵਰਨਾ ਕਾਰ ਹੋਊਗੀ ਉਹਦੇ ਅਲਾਏ ਦਾ ਪੱਕਾ ਮਿਲਣਗੇ ਤੁਹਾਨੂੰ, ਜਾਂ ਐਕਸਯੂਵੀ ਹੋਊਗੀ ਜਾਂ ਸਕੋਰਪੀਓ ਹੋਊਗੀ, ਇਹ ਬਿਨਾਂ ਅਲਾਏ ਤੋਂ ਕਾਰ ਹੀ ਨਹੀਂ ਮਿਲਣੀ ਤੁਹਾਨੂੰ।
ਬਿਲਕੁਲ ਅਲਾਏ ਨਵੇਂ ਹੋਣਗੇ, ਟਾਇਰ ਨਵੇਂ ਹੋਣਗੇ, ਓਨਰ ਫਸਟ ਹੋਊਗੀ, ਕਾਰ ਬਿਲਕੁਲ ਮਸਤ ਹੋਊਗੀ।
ਹਾਂ, ਮਸਤ ਹੋਊਗੀ
ਕਿਉਂਕਿ ਆ ਬਾਈ ਨੇ ਨਾ ਜਿਵੇਂ ਕਹਿੰਦੀ ਵੀ ਸਾਡੀ ਜੜ ਲਾਈ ਹੋਈ ਆ। ਮੈਂ ਹਰੇਕ ਵਾਰ ਬਹੁਤ ਵਾਰੀ ਬੋਲਿਆ ਵੀ ਆਹ ਬਾਈ ਨੇ ਸਾਨੂੰ ਵੀਡੀਓ ਪਾਉਣਾ ਸਿਖਾਇਆ ਸੀਗਾ ਤੇ ਪਰਮਾਤਮਾ ਦੀ ਕਿਰਪਾ ਨਾਲ ਥੋੜੇ ਸਾਰਿਆਂ ਦੀ ਮਤਲਬ ਸਪੋਰਟ ਨਾਲ ਆਪਣਾ ਕੰਮ ਪੂਰੇ ਟੌਪ ਤੇ ਚੱਲ ਪਿਆ ਪੰਜਾਬ ਦੇ ਵਿੱਚ। ਤੇ ਕਾਰ ਰੇਟ 'ਚ ਵੀ ਆ ਤੇ ਸੋਹਣੀ ਵੀ ਆ, ਜਮੀ ਰੇਟ 'ਚ ਆ।
ਜਮੀ ਰੇਟ ਚ। ਓਕੇ,
ਬਲੈਕ ਕਹਿੰਦੇ ਵੀ ਮਿਲਦੀ ਨਹੀਂ, ਜੈਨੂਅਨ ਕਾਰ ਆ। ਆ ਆ ਖੜੀ ਆ ਮਿੱਤਰੋ ਵੀ। ਸੀਸਾ ਜਿਹੜਾ ਨਾ ਫਰੰਟ, ਜਿਹੜੇ ਮੇਰੇ ਵੀਰ ਜਾਣਕਾਰ ਨੂੰ ਚੈੱਕ ਕਰ ਲੈਣਗੇ ਵੀ ਜੈਨੂਅਨ ਕੋਡ ਆ।
ਫਰੰਟ ਸ਼ੀਸ਼ਾ ਬਿਨਾਂ ਦਾ।
ਸੀਸਾ ਹੁਣ ਤੱਕ ਦਾ ਓਰੀਜਨਲ ਆ, ਸਾਰੇ ਸੀਸੇ, ਸਾਰੇ ਪੀਸ।
ਠੀਕ ਹੈ ਜੀ। ਹੂੰ ਹੂੰ
ਮੈਂ ਕਿਹਾ ਗੱਡੀ ਪੰਜਾਬ ਨੰਬਰ, ਬੀਮਾ, ਸਾਰਾ ਕੁਝ ਕਾਰ ਦਾ ਓਕੇ ਦੀ ਰਿਪੋਰਟ ਆ। ਜਿਹੜਾ ਮੇਰਾ ਵੀਰ ਹੋਂਡਾ ਸਿਟੀ ਲੱਭ ਰਿਹਾ ਨਾ, ਟੂਮ ਚੰਗੀ ਗੱਡੀ, ਹਾਂ ਚੰਗੀ ਗੱਡੀ, ਜਿਹੜਾ ਚੰਗੀ ਗੱਡੀ ਦੇ ਭਾਲ ਚ ਆ, ਜਰੂਰ ਵੀਰੇ ਕੰਟੈਕਟ ਕਰਿਓ।
ਵੀ ਅਸੀਂ ਸਰਵਿਸ ਵੀ ਨਹੀਂ ਕਰਾਉਣੀ ਜਾ ਕੇ। ਲਓ ਵੀ ਮਿੱਤਰੋ, ਮੂਨਕ ਆ ਗਿਆ ਅੱਜ ਆਪਾਂ ਤੁਹਾਨੂੰ ਵਰਨਾ ਦੀ ਦੁਨੀਆ ਦੇ ਵਿੱਚ ਲੈ ਕੇ। ਕਿਸੇ ਬਾਈ ਨੇ ਵਰਨਾ ਗੱਡੀ ਲੈਣੀ ਆ ਤਾਂ ਦਾ ਉਰੇ ਅੰਤ ਨਹੀਂ ਵਰਨਾ ਦਾ। ਐਕਸਯੂਵੀ ਲੈਣੀ ਆ, ਕੋਈ ਸਕੋਰਪੀਓ ਲੈਣੀ ਆ, ਕੋਈ ਅਨਦਰ ਬ੍ਰਾਂਡ ਕੋਈ ਵੀ ਕਾਰ ਲੈਣੀ ਆ ਅਗਰ ਬਈ ਤੁਸੀਂ ਤਾਂ ਬਾਈ ਹੋਰਾਂ ਲਵੇ ਆ ਸਕਦੇ ਹੋ। ਵੈਸੇ ਨਾਮ ਲੈਣ ਦੀ ਲੋੜ ਹੈ ਨਹੀਂ ਹਨਾ,
ਬਿਲਕੁਲ ਬਾਈ, ਸਤਿ ਸ਼੍ਰੀ ਅਕਾਲ ਵੀਰੇ।
ਪੂਰੇ world wide famous P B ਤੇਰਾਂ ਕਾਰ ਬਾਜ਼ਾਰ ਤੇ ਆਏ ਆਪਾਂ।
ਵਰਨਾ ਕਿੰਗ ਤੇ ਬਾਈ ਮਾਈ ਰਾਈਡ ਪਹੁੰਚਿਆ।
ਹਾਂਜੀ,
ਬਾਕੀ ਬਾਈ ਨੂੰ ਸਾਰੇ ਜਾਣਦੇ ਹੋ ਤੇ ਅੱਜ ਬਾਈ ਨੇ ਮਸਾਂ ਇੱਕ ਰੀਜਨਲ ਦਰਸ਼ਨ ਦਿੱਤੇ ਨੇ ਤੇ ਅੱਜ ਤੁਹਾਨੂੰ ਕਾਰਾਂ ਦੇ ਦਰਸ਼ਨ ਕਰਾਵਾਂਗੇ। ਤੇ ਸਭ ਤੋਂ ਪਹਿਲਾਂ ਕਾਰ ਖੜੀ ਆਪਣੇ ਕੋਲੇ ਸਨਰੂਫ।
ਜਿਹੜੀ ਆਪਾਂ ਸਟਾਰਟਿੰਗ ਦੀ ਗੱਲ ਕਰੀਏ ਵਰਨਾ
ਹਾਂ, ਵਰਨਾ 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 ਦੀ ਹੀ ਗੱਲ ਕਰਨੀ ਆ। ਵਰਨਾ ਤੋਂ ਬਿਨਾਂ ਆਪਾਂ ਕਿਸੇ ਵੀ ਕਾਰ ਦੀ ਗੱਲ ਨਹੀਂ ਕਰਨੀ। ਵਰਨਾ ਨਹੀਂ, ਵਰਨਾ ਕਹਿੰਦਾ ਵਰਨਾ ਲੈ ਆਵਾਂਗੇ, ਵਰਨਾ ਲੈ ਆਵਾਂਗੇ।
ਨਾ ਕਰਾਂਗੇ, ਠੀਕ ਹੈ। ਅੱਛਾ, ਹੁਣ ਆਪਾਂ ਗੱਡੀਆਂ ਸਾਰੀਆਂ ਹੈਗੀਆਂ ਮਿਕਸ ਸੈਗਮੈਂਟ ਨੇ ਆਪਣੇ ਲਈ ਸਾਰੇ ਵੀਰੇ ਹਨਾ, ਤੇ ਕਿੰਨੇ ਕੁ ਰੁਪਏ ਤੋਂ ਕਾਰ ਸਟਾਰਟ ਅੱਜ ਆਪਣੇ ਲਵੇ ਤੇ ਲੋਨ ਦੀ ਫੈਸਿਲਿਟੀ ਹੈਗੀ ਆ?
ਬਿਲਕੁਲ ਵੀਰੇ, ਬਿਲਕੁਲ ਵੀਰੇ। ਆਪਣੇ ਕੋਲ ਜਿਹੜੀ ਵਰਨਾ ਹੈਗੀ ਹੈ ਵੀਰੇ, ਚਾਰ ਲੱਖ ਤੋਂ ਸਟਾਰਟ ਆ, ਚਾਰ ਲੱਖ ਤੋਂ ਅਠਾਰਾਂ ਲੱਖ ਤੱਕ ਆਪਣੇ ਕੋਲ ਕਾਰਾਂ ਨੇ।
ਠੀਕ ਹੈ, ਲੈ ਵੀ ਚਾਰ ਲੱਖ ਤੋਂ ਲੈ ਕੇ ਅਠਾਰਾਂ ਅਠਾਰਾਂ ਤੋਂ ਵੀਹ ਲੱਖ ਤੱਕ ਦਾ ਜਿਹਦਾ ਬਜਟ ਹੈਗਾ ਤਾਂ ਬਾਈ ਹੋਰਾਂ ਨੂੰ ਸੰਪਰਕ ਕਰ ਲਿਓ।
ਹਾਂਜੀ
ਪਹਿਲੀ ਕਾਰ ਆਪਣੇ ਲਈ ਵਰਨਾ, ਕਿਹੜਾ ਮਾਡਲ ਹੈ ਵੀਰੇ ਇਹ?
ਬਾਈ, ਵੀਹ ਮਾਡਲ ਹੈ ਇਹ ਕਾਰ ਤੇ ਐਚ ਆਰ ਨੰਬਰ ਆ ਤੇ ਕਾਰ ਪੂਰੀ ਓਕੇ ਦੀ ਰਿਪੋਰਟ ਆ।
ਹਾਂ ਹਾਂ, ਓਕੇ,
ਅੱਜ ਤੁਹਾਨੂੰ ਇੰਟੀਰੀਅਰ ਦੀ ਕਾਰ ਦਿਖਾਈਏ।
ਆ ਜਾਓ।
ਆਟੋਮੈਟਿਕ,
ਆਟੋਮੈਟਿਕ ਕਾਰ ਬਈ, ਆ ਚੈੱਕ ਕਰੋ।
ਆਟੋਮੈਟਿਕ ਆ, ਓਨਰ ਫਸਟ ਆ ਤੇ ਕਾਰ ਬਹੁਤ ਸੋਹਣੀ ਆ ਬਾਈ।
ਲੈ ਵੀ, ਅੱਛਾ ਓਨਰ ਫਸਟ ਹੀ ਮਿਲਣਗੇ ਕਾਰ ਆਪਾਂ ਨੂੰ ਜ਼ਿਆਦਾਤਰ।
ਬਿਲਕੁਲ ਵੀਰੇ, ਬਿਲਕੁਲ
ਲੈ ਵੀ ਆਹ ਚੱਲੀ ਆ ਸਿਰਫ ਅਠਵੰਜਾ ਹਜ਼ਾਰ ਕਿਲੋਮੀਟਰ, ਚੈੱਕ ਕਰ ਲਓ।
ਟੌਪ ਵਾਲਾ ਮਾਡਲ ਹੈ, ਸਨਰੂਫ ਵਾਲਾ, ਪੁਸ਼ ਬਟਨ ਸਟਾਰਟ ਬਈ ਹੈ।
ਪੁਸ਼ ਟੂ ਸਟਾਰਟ ਆ।
ਤੇ ਕਰੋ ਚੈੱਕ ਬਈ, ਕਾਰ ਬਹੁਤ ਸੋਹਣੀ ਆ, ਬਲੈਕ ਕਲਰ।
ਹਾਂਜੀ ਵੀਰੇ।
ਮੇਨ ਗੱਲ ਬਲੈਕ ਕਲਰ ਜਿਹੜਾ ਮਾਰਕੀਟ 'ਚ ਮਿਲਦਾ ਨਹੀਂ।
ਬਾਕੀ ਗੱਲ ਹੋਰ ਆ, ਰੇਟ ਉਹ ਮਿਲ ਜੂਗਾ ਜਿਹੜਾ ਤੁਸੀਂ ਕਹਿ ਦੋਗੇ।
ਹਾਂ, ਜੋ ਤੁਸੀਂ ਕਹਿ ਦੋਗੇ ਬਈ, ਹਨਾ।
ਬਿਲਕੁਲ। ਤੇ ਇੱਕ ਨਾਲ ਹੋਰ ਇੱਕ ਨਿਸ਼ਾਨੇ ਤੇ ਹੋਰ ਖੜੀ ਆ ਵਰਨਾ, ਵਾਈਟ ਕਲਰ, ਇੱਕ ਬਲੈਕ ਵੀ ਇੱਕ ਵਾਈਟ ਵੀ, ਜਿਵੇਂ ਕਹਿੰਦੇ ਵੀ ਚਿੱਟੀ ਕਬੂਤਰੀ, ਕਾਲੀ ਕਬੂਤਰੀ, ਆ ਖੜੀ ਆ ਬਾਈ ਚਿੱਟੀ ਕਬੂਤਰੀ।
ਆ ਵਾਈਟ ਕਲਰ, ਵਾਈਟ ਕਲਰ ਦੇ ਵਿੱਚ। ਹਾਂ ਹਾਂ, ਠੀਕ ਹੈ। ਲੈ ਬਈ,
ਮੈਂ ਕਿਹਾ ਤਿਤਲੀ ਉੱਡਦੀ ਫਿਰਦੀ ਆ, ਹੁਣ ਦੇਖਦੇ ਆ ਵੀ ਕਿਹੜਾ ਸ਼ਿਕਾਰੀ ਇਹਨੂੰ ਹੱਥ ਪਾਉਂਦਾ। ਅਲਾਏ ਟਾਇਰ, ਨਿਰਾ ਕਹਿਰ, ਗੱਲਬਾਤ ਐਂਡ ਆ, ਬਾਕੀ ਤੁਹਾਡੇ ਤੇ ਡਿਪੈਂਡ ਆ।
ਆਏ ਹਾਏ ਹਾਏ, ਇਹਦਾ ਸ਼ਹਿਰੀ ਦਾ ਸ਼ਹਿਰੀ ਦਾ ਬੁੜਕ ਬੁੜਕ ਆਉਂਦੀ ਹੈ।
ਸਰਾ ਕਰਾਵਾਂਗੇ ਬਾਈ, ਬੁੜਕ ਬੁੜਕ।
ਇਹ ਵੀ ਆਟੋ ਹੈ, ਇਹ ਵੀ ਆਟੋ ਹੈ ਨਾ।
ਇਹ ਵੀ ਆਟੋਮੈਟਿਕ ਆ, ਸਤਾਰਾਂ ਮਾਡਲ ਆ, ਫਸਟ ਆਰਡਰ ਆ, ਇੰਜਨ ਗੇਅਰ।
ਠੀਕ ਹੈ,
ਮੈਂ ਕਿਹਾ ਯਾਰ ਬਸ ਪੈਰ ਧਰਨ ਦੀ ਦੇਰ ਆ, ਗੱਡੀ ਤਾਂ ਹਲਾਰੇ ਖਾਂਦੀ ਜਾਊਗੀ।
ਠੀਕ ਹੈ। ਲੈ ਵੀ ਚੱਲਣ ਨੂੰ ਤਿਆਰ ਹੈ ਬਈ, ਆ ਜਾਓ ਫਿਰ ਜੇ ਕਿਸੇ ਨੇ ਕਾਰ। ਆਹ ਆ ਗਈ,
ਇਹ ਆ ਗਈ ਬਾਈ, ਕਹਿੰਦਾ ਕੀ ਆ ਉਹ, ਕੀ ਆ ਇਹ, ਉਹ ਕੀ ਆ ਨਹੀਂ, ਕੀ ਆ, ਕੀ ਆ ਬ੍ਰਾਂਡ ਕਾਰ ਆ, ਸੈਲਟੋਸ ਆ ਬਾਈ, ਦੋ ਹਜ਼ਾਰ ਚੌਵੀ ਮਾਡਲ ਆ।
ਇਹ ਕੀ ਆ? ਹਾਂ
ਤੇ ਪਤਾ ਕਾਰ ਪਤਾ ਚੱਲੀ ਕਿੰਨੀ ਆ, ਕਿੰਨੀ ਚੱਲੀ ਹੋ ਸਕਦੀ ਆ?
ਹੂੰ
ਐਸਟੀਮੇਟ ਮਾਰੋ।
ਲਫਾਫੇ ਦਾ ਤਾਰੇ ਨਹੀਂ, ਸੌ ਪੰਦਰਾਂ ਸੋਲਾਂ ਹਜ਼ਾਰ ਹੀ ਚੱਲੀ ਮੇਰੇ ਹਿਸਾਬ ਨਾਲ।
ਛੇ ਹਜ਼ਾਰ ਔਨ ਰਿਕਾਰਡ, ਵੀਡੀਓ the on record ਵੀ ਤੇ ਸਰਵਿਸ ਔਨ ਰਿਕਾਰਡ ਵੀ।
ਆ ਲੈ, ਹਾਂ ਲੈ ਵੀ ਲਫਾਫੇ ਉਤਰੇ ਨਹੀਂ ਹਾਲ ਤੱਕ ਅੰਦਰ, ਚੈੱਕ ਕਰ ਲਓ, ਛੇ ਹਜ਼ਾਰ ਕਿਲੋਮੀਟਰ ਚੱਲੀ ਹੈ ਸਿਰਫ ਕਾਰ, ਲਫਾਫੇ ਵਾਲੇ ਬਈ ਉਤਰੇ ਨਹੀਂ।
ਬਿਲਕੁਲ ਬਾਈ ਬਿਲਕੁਲ। ਜਿਹੜਾ ਵੀਰ ਨਵੀਂ ਗੱਡੀ ਦੀ ਝਾਕ ਚ ਆ, ਘੱਟ ਪੈਸੇ ਲਾਉਣੇ ਨੇ, ਪੈਸੇ ਬਾਜੂਗਾ ਬਈ, ਦੋ ਲੱਖ ਰੁਪਏ ਬਾਜੂਗਾ, ਕਾਰ ਲੈ ਜਾਓ ਆ ਕੇ।
ਹਾਂ ਹਾਂ, ਠੀਕ ਹੈ, ਓਕੇ,
ਛੇ ਹਜ਼ਾਰ ਚੱਲੀ, ਕੀਆ ਖੜੀ ਆ। ਆਹ ਦੇਖ ਲਓ ਅੰਦਰੋਂ ਇੰਟੀਰੀਅਰ ਦੀ ਕਾਰ ਬਿਲਕੁਲ ਸ਼ੋਰੂਮ ਕੰਡੀਸ਼ਨ।
ਠੀਕ ਹੈ। ਅੰਦਰੋਂ ਚੈੱਕ ਕਰ ਲਓ ਬਈ, ਜੋ ਨਵੀਂ ਲੈਣ ਜਾ ਰਿਹਾ ਬਈ ਮਾਰਕੀਟ ਦੇ ਵਿੱਚ ਤਾਂ ਆਹ ਲੈ ਜਾਓ।
ਬਿਲਕੁਲ ਵੀਰੇ,
ਮੀਟਰ ਤੋਂ ਹਾਲੇ ਤੱਕ ਲਫਾਫਾ ਨਹੀਂ ਉਤਰਿਆ, ਚੈੱਕ ਕਰ ਲਓ ਬਈ ਕਾਰ ਹੈ ਨਾ, ਇੰਨੀ ਨਵੀਂ ਕਾਰ ਆ ਯਾਰ ਵੀ ਮਤਲਬ ਵੀ ਇਹਦੀ ਟਰਾਈ ਲੈਣ ਦੀ ਕੋਈ ਲੋੜ ਨਹੀਂ।
ਬਿਲਕੁਲ ਵੀਰੇ ਬਿਲਕੁਲ। ਬਾਈ ਨਵੀਂ ਕਾਰ ਦੀ ਟਰਾਈ ਲੈਣ ਦੀ ਕਿਆ ਲੋੜ ਆ ਮੇਰੇ ਵੀਰ, ਕਾਰ ਹੀ ਬਹੁਤ ਸੋਹਣੀ ਆ।
ਪੰਜਾਬ ਨੰਬਰ ਹੈ। ਹਾਂ, ਨਵੀਂ ਦੀ ਤਾਂ ਕੰਪਨੀ ਵਾਲੇ ਵੀ ਟਰਾਈ ਦਿੰਦੇ।
ਹਾਂਜੀ,
ਠੀਕ ਹੈ, ਆ ਆ ਗਈ ਇਨੋਵਾ ਕ੍ਰਿਸਟਾ।
ਇਨੋਵਾ ਕ੍ਰਿਸਟਾ ਵੀਰੇ ਦੋ ਪੁਆਇੰਟ ਚਾਰ Z ਵਾਲਾ ਵੇਰੀਐਂਟ ਆ ਤੇ ਮਾਡਲ ਹੈਗੀ ਆ ਸੋਲਾਂ।
ਠੀਕ ਹੈ, ਸੋਲਾਂ।
ਹਾਂਜੀ ਹਾਂਜੀ,
ਲੈ ਵੀ ਇਹ ਵੀ ਹੈਗੀ ਆ ਟੂ ਮੇ ਇੱਕ ਤਰੀਕੇ ਦੀ ਬਈ ਹਨਾ, ਮੈਨ ਮੈਨੂਅਲ ਦੇ ਵਿੱਚ।
ਜਮੀ ਨਵੀਂ ਕਾਰ ਆ ਬਾਈ, ਪੰਜਾਬ ਨੰਬਰ ਆ, ਓਨਰ ਸੈਕਿੰਡ।
ਲੈ ਇਹ ਉਹ ਕਾਰ ਆ ਜਿਹਨੂੰ ਆਪਾਂ ਕਹਿੰਦੇ ਦਾਦਾ ਲੈ ਤੇ ਪੋਤਾ ਵਰਤੇ
ਆਏ ਹਾਏ ਹਾਏ ਹਾਏ, ਗੱਲ ਵੀ ਬਾਈ ਤੇ ਕਾਰ ਵੀ ਇਹੀ ਜਿਹੀ ਦਿਖਾਈ ਆ ਤੇ ਗੱਲ ਵੀ ਬਾਹਲੀ ਵਧੀਆ ਕੀਤੀ ਆ, ਸਵਾਦ ਆ ਗਿਆ।
ਹੈ ਕਿ ਨਹੀਂ? ਹੈ ਹੀ ਉੱਥੇ ਚੱਲਦੀ ਹੈ ਨਾ ਇਹ।
ਜਮੀ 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 ਜਮੀ।
ਇਹ ਕਾਰ ਦੇ ਵਿੱਚ ਬਈ ਨੁਕਸੇ ਨਹੀਂ ਪੈਂਦਾ ਸੀ ਇਹਦੀ ਬਈ ਹਨਾ, ਰਫ ਐਂਡ ਟਫ ਗੱਡੀਆਂ ਨੇ ਇਹਨਾਂ ਦੀਆਂ।
ਹਾਂ, ਮੈਂ ਕਿਹਾ ਬਾਈ ਇਹ ਕਾਰ ਦੀ ਫੀਲਿੰਗ ਆ ਜਿਹੜੀ ਕੰਫਰਟੇਬਲ ਆ, ਜਿਹੜਾ ਵੱਖਰਾ ਹੀ ਆ, ਸਵਾਦ ਵਾਲੀ ਗੱਲ ਆ ਵੀ ਹਾਂ ਇਹ ਕਾਰ ਇਨੋਵਾ ਕ੍ਰਿਸਟਾ ਰੇਟ 'ਚ ਮਿਲ ਜੂਗੀ, ਪੀ ਬੀ ਦਸ ਨੰਬਰ ਆ, ਦੋ ਪੁਆਇੰਟ ਚਾਰ Z ਟੌਪ ਵਾਲਾ ਵੇਰੀਐਂਟ ਆ, ਕੈਪਟਨ ਸੀਟ ਆ ਤੇ ਕਾਰ ਬਹੁਤ ਚੰਗੀ ਆ ਬਾਈ।
ਹਾਂ ਹਾਂ ਹੂੰ ਓਕੇ। ਲੈ ਵੀ ਆ ਆ ਗਈ ਐਕਸਯੂਵੀ ਦੀ ਗੱਲ ਕਰੀ ਸੀ, ਇਹਦੇ ਨਾਲ ਦੀਆਂ ਪੰਜ ਛੇ ਕਾਰਾਂ ਖੜੀਆਂ ਆਪਣੇ ਲਵੇ ਹਨਾ।
ਬਿਲਕੁਲ ਵੀਰੇ ਬਿਲਕੁਲ।
ਇਹ ਐਕਸ ਯੂ ਵੀ ਬਾਰਾਂ ਮਾਡਲ ਆ ਬਾਈ, ਕਾਰ ਸੋਹਣੀ ਹੈ, ਓਨਰ ਫਸਟ ਆ, ਐਚ ਆਰ ਨੰਬਰ ਆ।
ਓਕੇ,
ਰੇਟ ਰੱਖਾਂਗੇ ਆਪਾਂ ਗੁਪਤ, ਕਿਉਂਕਿ ਬਿਲਕੁਲ ਬਾਈ, ਕਿਉਂਕਿ ਡੀਲਰ ਜਿਹੜਾ ਭਾਈਚਾਰਾ ਹਨਾ, ਅੱਜ ਕੱਲ ਟ੍ਰੈਂਡ ਹਰੇਕ ਬੰਦਾ ਬਣ ਚੁੱਕਿਆ, ਹਰੇਕ ਬੰਦਾ ਵੀਡੀਓ ਬਣਾਉਂਦਾ ਬਾਈ।
ਗੁਪਤ। ਹਾਂ
ਸਾਡੇ ਕਹਿੰਦੇ ਸਾਡੇ ਰੋਜੀ ਰੋਟੀ ਤੇ ਲੱਤ ਮਾਰਦੇ ਹੋ ਬਾਈ, ਦੂਜੇ ਕਹਿੰਦੇ ਫਿਰ ਆਪਾਂ ਬਾਈ ਰੇਟ ਆਪਣੇ ਘੱਟੇ ਰਹਿਣਗੇ, ਚੀਜ਼ਾਂ ਆਪਣੀਆਂ ਟੌਪ ਹੋਣਗੀਆਂ, ਗਰੰਟੀਆਂ ਆਪਣੀਆਂ ਬਿਲਕੁਲ ਰਹਿਣਗੀਆਂ।
ਹੂੰ ਹਾਂ
ਗਰੰਟੀਆਂ ਵੈਸੇ ਯਾਰ ਕਹਿਣੀਆਂ ਗਰੰਟੀਆਂ ਬਹੁਤ ਸੌਖੀਆਂ ਨੇ, ਪਰ ਗਰੰਟੀਆਂ ਭੁਗਤਾਉਣੀਆਂ ਬਹੁਤ ਔਖੀਆਂ ਨੇ ਬਿਲਕੁਲ।
ਹਾਂ ਸਹੀ ਗੱਲ ਆ ਬਈ,
ਪਰ ਆਪਾਂ ਗਰੰਟੀ ਦਿੰਨੇ ਆ ਤੇ ਗਰੰਟੀ ਲੈਨੇ ਵੀ ਆ ਬਾਈ।
ਪਰ ਆਉਂਦਾ ਨਹੀਂ ਬਈ ਛੇ ਦੀ ਲਾਂਬਾ।
ਤੇ ਇੱਕ ਹੋਰ ਖੜੀ ਆ ਦੋ ਹਜ਼ਾਰ ਤੇਰਾਂ ਮਾਡਲ,
ਤੇਰਾਂ ਵਾਲਾ ਵਰਨਾ, ਇਹ ਇਹਦੇ ਵਿੱਚ ਹੀ ਬਲੈਕ ਵਾਈਟ ਦੋਨੇ ਹੈ ਹਨਾ।
ਬਿਲਕੁਲ ਇੱਕ ਨੰਬਰ ਡੀ ਐਲ ਲੈ ਲਓ, ਪੀ ਵੀ ਨੰਬਰ ਲੈ ਲਓ, ਪੀ ਬੀ ਤੇਰਾਂ, ਪੀ ਬੀ ਤੇਰਾਂ ਇਹ ਵੀ ਖੜੀ ਆ।
ਠੀਕ ਹੈ, ਵੀ ਵੀ ਲੈ ਲਓ, ਲੈ ਵੀ ਬਾਈ ਹਨਾ। ਤੇ ਪੀ ਵੀ ਤੇਰਾਂ ਕਾਰ ਬਾਜ਼ਾਰ ਤੇ ਬਲੈਕ ਔਰ ਵਾਈਟ ਦੋਨੇ ਖੜੀ। ਇਹ ਕਿਹੜਾ ਮਾਡਲ? ਤੇਰਾਂ ਦੱਸਿਆ ਦੋਨੇ, ਉਹ ਚੌਦਾਂ, ਉਹ ਦੂਸਰੇ ਨਾਂ ਦੀ ਤੁਹਾਡੀ ਆ, ਦੂਸਰੇ ਨਾਂ ਦੀ ਹੈ।
ਇਹ ਤੇਰਾਂ ਬਾਈ, ਉਹ ਚੌਦਾਂ। ਹਾਂਜੀ ਹਾਂਜੀ, ਉਹ ਦੂਜੇ ਨਾਂ ਤੇ। ਹਾਂ ਬਾਈ, ਇਹ ਪਹਿਲੇ ਨਾਂ ਦੀ ਆ ਬਾਈ।
ਇਹ ਇਹ ਤੁਹਾਡੀ, ਇਹ ਪਹਿਲੇ ਨਾਂ ਦੀ ਹੈ। ਇਹਦੇ ਨੰਬਰ ਲੱਗ ਗਿਆ ਬਾਈ ਤੁਹਾਡਾ ਨਾ।
ਬਿਲਕੁਲ ਵੀਰੇ,
ਇਹ ਇਹ ਦੋਨੇ ਕਾਰਾਂ ਬਾਈ ਜਿਹੜੀ ਮਰਜ਼ੀ। ਅੱਛਾ ਹਾਂ, ਅਲਾਏ ਤੁਹਾਨੂੰ ਉਰੇ ਹਰੇਕ ਵੱਡੀ ਕਾਰ ਦੇ ਮਿਲਣਗੇ। ਵਰਨਾ ਕਾਰ ਹੋਊਗੀ ਉਹਦੇ ਅਲਾਏ ਦਾ ਪੱਕਾ ਮਿਲਣਗੇ ਤੁਹਾਨੂੰ, ਜਾਂ ਐਕਸ ਯੂ ਵੀ ਹੋਊਗੀ ਜਾਂ ਸਕੋਰਪੀਓ ਹੋਊਗੀ, ਇਹ ਬਿਨਾਂ ਅਲਾਏ ਤੋਂ ਕਾਰ ਹੀ ਨਹੀਂ ਮਿਲਣੀ ਤੁਹਾਨੂੰ।
ਬਿਲਕੁਲ ਅਲਾਏ ਨਵੇਂ ਹੋਣਗੇ, ਟਾਇਰ ਨਵੇਂ ਹੋਣਗੇ, ਓਨਰ ਫਸਟ ਹੋਊਗੀ, ਕਾਰ ਬਿਲਕੁਲ ਮਸਤ ਹੋਊਗੀ।
ਹਾਂ ਮਸਤ ਹੋਊਗੀ। ਆ ਆ ਗਈ ਵਰਨਾ ਇੱਕ ਹੋਰ, ਚੈੱਕ ਕਰੋ, ਥੋੜੇ ਪੈਸਿਆਂ ਦੀ ਕਾਰ।
ਇੱਕ ਵਾਰ ਨਾ ਪੀਵੀ ਨੰਬਰ ਹੋਰ ਆ ਬਾਈ, ਇਹ ਬਾਰਾਂ ਮਾਡਲ ਆ, ਜਿਹਨੇ ਘੱਟ ਪੈਸੇ ਲਾਉਣੇ ਨੇ, ਥੋੜੇ ਪੈਸੇ ਦੀ ਕਾਰ ਆ, ਘੱਟ ਪੈਸੇ ਦੀ ਤੇ ਵਧੀਆ ਕਾਰ ਆ, ਫੈਮਿਲੀ ਵਾਸਤੇ ਜਿਹਨੇ ਲੈਣੀ ਆ, ਚੰਗੀ ਕਾਰ ਕਹਿ ਸਕਦੇ ਆਪਾਂ।
ਹੂੰ ਓਕੇ। ਅੱਛਾ ਜਿਵੇਂ ਹਨਾ ਹੁਣ ਹਰੇਕ ਬੰਦੇ ਲਈ ਬਾਈ ਪੈਸੇ ਨਹੀਂ ਹੁੰਦੇ ਹਨਾ ਇੰਨੇ, ਹੁਣ ਜਿਵੇਂ ਲੋਨ ਦੀ ਗੱਲ ਕਰੀਏ ਕਿੰਨੇ ਰੁਪਏ ਦੇ ਕੇ ਕਾਰ ਦੇ ਦੋਗੇ?
ਲੋਨ ਵੀਰੇ ਮੰਨ ਕੇ ਚੱਲੋ ਵੀ ਦੋ ਲੱਖ ਰੁਪਿਆ, ਇੱਕ ਅੱਸੀ ਤੋਂ ਲੈ ਕੇ ਦੋ ਲੱਖ ਰੁਪਏ ਦੇ ਵਿੱਚ ਵਿੱਚ ਡਾਊਨ ਪੇਮੈਂਟ ਕਰਕੇ ਬਾਕੀ ਕਾਰ ਦੇ ਲੋਨ ਹੋ ਜਾਊ।
ਹੂੰ ਡਾਊਨ ਪੇਮੈਂਟ ਦੋ ਲੱਖ ਰੁਪਏ ਲਾਉਂਗੇ, ਠੀਕ ਹੈ ਬਾਈ, ਓਕੇ।
ਹਾਂਜੀ
ਤੇ ਆ ਆ ਗਈ ਐਕਸ ਯੂ ਵੀ, ਇਹ ਦੋਨੇ ਚਾਬੀਆਂ ਨਾਲ ਲਿਆ, ਚੈੱਕ ਕਰੋ। ਇਹ ਕਿਹੜਾ ਮਾਡਲ ਹੈ?
ਹਾਂਜੀ ਹਾਂਜੀ ਇਹ ਬਾਈ ਪੰਦਰਾਂ ਮਾਡਲ ਆ।
ਪੰਦਰਾਂ ਮਾਡਲ ਹੈ, ਠੀਕ ਹੈ।
ਹਾਂਜੀ,
ਲੈ ਵੀ ਇਹ ਪੰਦਰਾਂ ਮਾਡਲ ਕਾਰ ਹੈਗੀ ਆਪਣੇ ਕੋਲ, ਬਲੈਕ ਵਾਈਟ ਦੋਨੇ ਇਹ ਵੀ ਖੜੀ ਹੈ। ਇਹ ਸਿਲਵਰ, ਸਿਲਵਰ ਹੁੰਦਾ ਕਿਹੜਾ ਇਹ? Cream, cream colour ਆ ਗਿਆ।
cream cream white cream colour ਆ, ਵਾਈਟ, ਤੇ ਕਾਰ ਸੋਹਣੀ ਆ, ਓਨਰ ਫਸਟ ਆ, ਐਕਸ ਯੂ ਵੀ ਆ, ਕਾਰ ਜੈਨੂਨ ਕਾਰ ਆ, ਰੇਟ ਵੀ ਕਾਰ ਦਾ ਜੈਨੂਨ ਆ, ਸੀਟ ਕਵਰ A to Z ਜਮਾ ਯਾਰ ਨਵੀਂ ਕਾਰ ਕਹਿ ਸਕਦੇ ਆਪਾਂ ਯਾਰ।
ਹਾਂ ਓਕੇ, ਬਹੁਤ ਸੋਹਣੀ ਕਾਰ ਹੈ। ਹੂੰ ਕਾਰ ਹੀ ਬਹੁਤ ਸੋਹਣੀ ਪਈ ਆ ਬਾਈ, ਨਵੀਂ ਕਾਰ, ਨਵੀਂ ਕਾਰ ਪਈ ਆ ਬਾਈ।
ਐ ਲਾ ਲਓ ਵੀ ਚੁਣ ਚੁਣ ਕੇ ਪੀਸ ਲਿਆਂਦੇ ਹੋਏ ਨੇ।
ਠੀਕ ਹੈ ਬਾਈ, ਲਓ ਬਾਈ।
ਹਾਂਜੀ, ਤੇ ਗਾਹਕ ਵੀ ਆਪਣੇ ਕੋਲੇ ਹੀਰੇ ਬੰਦੇ ਜੁੜੇ ਹੋਏ ਨੇ ਆਪਣੇ ਨਾਲ, ਤੇ ਕਾਰਾਂ ਵੀ ਆਪਾਂ ਖਰੀਆਂ ਲੈ ਕੇ ਆਉਂਦੇ ਆ ਬਾਈ।
ਤੇ ਬਾਈ ਮੈਨੂੰ ਲੱਗਦਾ ਨਾ ਦੂਜੀ ਕਾਰ ਦੀ ਟਰਾਈ ਲੈਣ ਦੀ ਲੋੜ ਹੀ ਨਹੀਂ ਪੈਂਦੀ ਬੰਦੇ ਨੂੰ।
ਨਾ ਨਾ ਲੋੜ ਨਹੀਂ ਪੈਂਦੀ ਬਾਈ, ਤਾਂ ਹੀ ਅਗਲਾ ਅੱਖਾਂ ਬੰਨ ਕੇ ਪੈਸੇ ਲਾਉਂਦਾ ਵੀਰੇ, ਅੱਖਾਂ ਬੰਨ ਕੇ ਅਗਲਾ ਕਹਿੰਦਾ ਵੀ ਕਈ ਬੰਦੇ ਤਾਂ ਕਹਿੰਦੇ ਸਾਡੇ ਘਰੇ ਗੱਡੀ ਪਹੁੰਚਾ ਦਿਓ, ਆ ਚੱਕੋ ਵੀਰੇ ਪੇਮੈਂਟ, ਸਾਡੇ ਗੱਡੀ ਘਰੇ ਛੱਡਿਓ।
ਹੂੰ ਹੂੰ ਹੂੰ
ਤੇ ਕਾਰ ਬਿਲਕੁਲ ਓਕੇ ਦੀ ਰਿਪੋਰਟ ਆ, ਸਾਰੀਆਂ ਕਾਰਾਂ ਆਪਣੇ ਕੋਲ ਖੜੀਆਂ ਨੇ। ਇੱਕ ਨਾਲ ਇੱਕ ਹੋਰ ਇਨੋਵਾ ਖੜੀ ਆ ਐਕਸਯੂਵੀ ਦੇ ਨਾਲ, ਇਨੋਵਾ ਮਿੱਤਰੋ ਦੋ ਹਜ਼ਾਰ ਦਸ ਮਾਡਲ ਆ, ਪੀ ਬੀ ਇਕੱਤੀ ਆ ਤੇ ਮਾਡਲ ਦੋ ਹਜ਼ਾਰ ਦਸ ਆ।
ਲਓ ਜੀ ਬਾਈ,
ਕਾਰ ਮੈਂ ਨਾਲੋਂ ਹੀ ਪੰਦਰਾਂ ਸਾਲ ਪੁਰਾਣੀ ਆ, ਪਰ ਓਨਰ ਫਸਟ ਆ, ਪਹਿਲੇ ਨਾਂ ਦੀ ਕਾਰ ਹਾਲੇ ਤੱਕ ਹੈ।
ਫਸਟ ਓਨਰ ਆ। ਨੰਬਰ ਸੋਹਣਾ ਇਹਦਾ ਕਾਰ ਦਾ, ਨੰਬਰ ਵੀ ਸੋਹਣਾ ਹੈ।
ਨੰਬਰ ਵੀ ਸੋਹਣਾ ਵੀਰੇ, ਪੀ ਬੀ ਇਕੱਤੀ ਡਬਲ ਜ਼ੀਰੋ ਸੈਵਨ।
ਡਬਲ ਜ਼ੀਰੋ ਸਤੱਤਰ ਬਾਈ ਹੈ ਇਹ ਨੰਬਰ ਆ ਕਾਰ ਦਾ।
ਹਾਂਜੀ ਹਾਂਜੀ ਹਾਂਜੀ, double zero double seven, ਮਾਡਲ ਦੋ ਹਜ਼ਾਰ ਦਸ ਬਾਈ।
ਕਾਰ ਵੀ ਸੋਹਣੀ ਹੈ। model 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 ਕਿੰਨਾ? ਦਸ ਮਾਡਲ ਆ,
ਐ ਨਾਲ ਵੀ ਪੰਦਰਾਂ ਸਾਲ ਹੋ ਗਏ ਕਾਰ ਆਈ ਨੂੰ, ਪਰ ਓਨਰ ਪਹਿਲੇ ਹੀ ਆ, ਮਾਲਕ ਨਹੀਂ ਬਦਲਿਆ ਕਾਰ ਨੇ।
ਠੀਕ ਹੈ। ਲੈ ਵੀ ਬਾਈ, ਲੈ ਵੀ ਐ ਨਹੀਂ ਹੁਣ ਹੁਣ
ਇਹ ਕਹਿੰਦੇ ਵਫਾਦਾਰ ਕਾਰ ਹੈ, ਜਮਾ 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 ਜਮਾ।
ਵਫਾਦਾਰ ਕਾਰ ਹੈ। ਲੈ ਵੀ ਇੱਕ ਇਹ ਉਹ ਉਹ ਜਿਹੜੀ ਮੈਂ ਪਹਿਲਾਂ ਤੁਹਾਨੂੰ ਕਹੀ ਸੀ ਦਾਦਾ ਲੈ ਤੇ ਪੋਤਾ ਵਰਤੇ, ਇੱਕ ਉਹ ਹੈ, ਠੀਕ ਹੈ।
ਹਾਂ, ਇਹ ਚੰਗੇ ਘਰ ਦੀ, ਜਿਵੇਂ ਕਹਿੰਦੇ ਵੀ ਚੰਗੇ ਘਰ ਦੀ ਸਿਆਣੀ ਸਿਆਣੀ ਔਲਾਦ ਕਹਿ ਦਈਏ, ਜਿਵੇਂ ਕਹਿ ਦਈਏ ਵੀ ਧੀ ਪੁੱਤ ਚੰਗਾ, ਉਹ ਚੀਜ਼ ਆ ਵੀ ਪਹਿਲੇ ਨਾਂ ਦੀ ਵਿਗੜੀ ਨਹੀਂ ਇਹ, ਦੂਜੇ ਮਾਲਕ ਕੋਲੇ ਗਈ ਨਹੀਂ।
ਖਾਨ ਖਾਨਦਾਨ ਦੀ, ਹਾਂ ਖਾਨਦਾਨੀ ਹੈ।
ਹੁਣ ਜੇ ਸੋਹਣੀ ਕਾਰ ਲੈਣੀ ਆ ਨਾ ਤਾਂ ਪੀ ਬੀ ਤੇਰਾਂ ਕਾਰ ਬਾਜ਼ਾਰ ਤੁਹਾਡਾ ਆਪਣਾ ਘਰ ਯਾਰ ਆ, ਸਕਰੀਨ ਤੇ ਨੰਬਰ ਆ, ਬਾਕੀ ਥੋੜਾ ਇੰਤਜ਼ਾਰ ਰਹੂਗਾ ਬਾਈ, ਕਾਰਾਂ ਦੇਖਣ ਆਉਂਗੇ। ਤੇ ਬਾਕੀ ਤੁਹਾਨੂੰ ਹੋਰ ਲੈ ਕੇ ਚੱਲਦੇ ਆ ਅਗਲੀ ਕਾਰ ਕੋਲੇ।
ਹੂੰ
ਅਗਲੀ ਕਾਰ ਹੈਗੀ ਸਕਾਰਪੀਓ ਦੋ ਬਲੈਕ ਬਾਈ।
ਦੋ ਦਵਾਂਗੇ, ਦੋ, ਉਹ ਵੀ ਬਲੈਕ।
ਹੁਣ ਬਾਈ ਐ ਨਾ ਕਹਿੰਦੇ ਵੀ ਇੱਕ ਨਾਲ ਇੱਕ ਫਰੀ, ਫਿਰ ਤਾਂ ਅਸੀਂ ਮਾਰੇ ਜਾਵਾਂਗੇ।
ਨਾ ਨਾ ਫ੍ਰੀ ਕਾਹਨੂੰ ਬਾਈ।
ਕੋਈ ਨਾ, ਆਪਾਂ ਡਿਸਕਾਊਂਟ ਕਰ ਦਾਂਗੇ।
ਹਾਂ
ਜਿਹੜਾ ਮਾਈ ਰਾਈਡ ਦੇ ਚੈਨਲ ਤੋਂ, ਮਾਈ ਰਾਈਡ ਦੇ ਰੈਫਰੈਂਸ ਤੇ ਆਊਗਾ ਸਾਡੇ ਕੋਲ, ਉਹਨੂੰ ਬਾਈ ਸਪੈਸ਼ਲੀ ਪੰਜ ਹਜ਼ਾਰ ਰੁਪਏ ਡਿਸਕਾਊਂਟ ਕਰਾਂਗੇ।
ਲੈ ਬਾਈ,
ਬਾਕੀ ਬਾਈ ਦੇ ਜਿਹੜਾ ਪੇਜ ਆ ਉਹਦੇ ਤੇ ਕਮੈਂਟ ਸ਼ੇਅਰ ਕਰ ਦਿਓ, ਉਹ ਦਿਖਾ ਕੇ ਵੀ ਆਊਗਾ ਤਾਂ ਵੀ ਪੰਜ ਹਜ਼ਾਰ ਰੁਪਏ ਮਿਲੂਗਾ।
ਲੈ ਬਈ,
ਕਿਉਂਕਿ ਆ ਬਾਈ ਨੇ ਨਾ ਜਿਵੇਂ ਕਹਿ ਦਈਏ ਵੀ ਸਾਡੀ ਜੜ ਲਾਈ ਹੋਈ ਆ। ਮੈਂ ਹਰੇਕ ਵਾਰ ਬਹੁਤ ਵਾਰੀ ਬੋਲਿਆ ਵੀ ਆਹ ਬਾਈ ਨੇ ਸਾਨੂੰ ਵੀਡੀਓ ਪਾਉਣਾ ਸਿਖਾਇਆ ਸੀਗਾ ਤੇ ਪਰਮਾਤਮਾ ਦੀ ਕਿਰਪਾ ਨਾਲ ਤੁਹਾਡੇ ਸਾਰਿਆਂ ਦੀ ਮਤਲਬ ਸਪੋਰਟ ਨਾਲ ਆਪਣਾ ਕੰਮ ਪੂਰੇ ਟੌਪ ਤੇ ਚੱਲ ਪਿਆ ਪੰਜਾਬ ਦੇ ਵਿੱਚ, ਤੇ ਪੇਜ ਵੀ ਆਪਣਾ ਚੱਲ ਪਿਆ ਵਧੀਆ। ਤੇ ਵੀਰੇ ਨੇ, ਸ਼ਰਨ ਨੇ, ਮਾਈ ਰਾਈਡ ਨੇ ਬਹੁਤ ਸਪੋਰਟ ਕੀਤੀ ਆ ਬਾਈ ਨੇ, ਤਾਂ ਬਾਕੀ ਹੁਣ ਸਪੋਰਟ ਬਣਦੀ ਬਾਈ ਨੂੰ, ਸਾਡੀ ਸਪੋਰਟ ਬਣਦੀ ਬਾਈ ਨੂੰ, ਇਹਨੂੰ ਦੇ ਦਿਓ।
ਹਾਂ ਲੈ ਵੀ ਬਾਈ, ਹਨਾ। ਤੇ ਹੁਣ ਆਹ ਕਾਰ ਆ ਗਈ ਆਪਣੇ ਲਵੇ ਸਕਾਰਪੀਓ।
ਸਕਾਰਪੀਓ ਬਾਈ ਅਠਾਰਾਂ ਮਾਡਲ ਆ, ਪਹਿਲੇ ਨਾਂ ਦੀ ਆ, ਇੰਜਨ ਗੇਅਰ ਦੀ ਮੈਂ ਕਿਹਾ ਜਮੀ ਤੋਹਫਾ, ਐਸ ਇਲੈਵਨ ਫਸਟ ਓਨਰ, ਛੇ ਗੇਅਰਾਂ ਵਾਲੀ ਜਿਹਨੂੰ ਆਪਾਂ ਕਹਿੰਦੇ ਆ।
ਹੂੰ ਅੱਛਾ, ਐਸ ਕਿਹੜੀ ਹੈ? ਅੱਛਾ, ਇਹ ਛੇ ਗੇਅਰਾਂ ਵਾਲੀ ਆ ਬਾਈ, ਨਵੇਂ ਇੰਜਨ ਵਾਲੀ ਆ ਇਹ।
ਹਾਂਜੀ ਬਿਲਕੁਲ ਵੀਰੇ, ਨਵੇਂ ਇੰਜਨ ਵਾਲੀ ਆ ਤੇ ਕਾਰ ਆ, alloy tyre, first owner ਆ, ਜੈਨੂਅਨ ਪੇਂਟ ਦੀ ਕਾਰ ਆ ਤੇ ਕਾਰ ਰੇਟ 'ਚ ਵੀ ਆ ਤੇ ਸੋਹਣੀ ਵੀ ਆ, ਜਮੀ ਰੇਟ 'ਚ ਆ।
ਹਾਂ ਜਮੀ ਰੇਟ ਚ। ਓਕੇ,
ਬਲੈਕ ਕਹਿੰਦੇ ਵੀ ਮਿਲਦੀ ਨਹੀਂ, ਜੈਨੂਅਨ ਕਾਰ ਆ। ਆ ਆ ਆ ਖੜੀ ਆ ਮਿੱਤਰੋ ਤੁਹਾਡੇ ਸਾਹਮਣੇ, ਤੇ ਇਹ ਵੀ ਇਹਦੀ ਭੈਣ ਆ।
ਆਹ ਖੜੀ ਆ ਬਾਈ, ਠੀਕ ਹੈ। ਇਹ ਇਹ ਵੀ ਇਹਦੀ ਭੈਣ ਆ, ਇਹ ਵੀ ਐਸ ਇਲੈਵਨ ਹੈ।
S eleven ਬਲੈਕ ਕਲਰ, ਅਠਾਰਾਂ ਮਾਡਲ, ਫਸਟ ਓਨਰ, ਜੈਨੂਅਨ ਕਾਰ ਵੀਰੇ।
ਹਾਂ ਹਾਂ ਠੀਕ ਹੈ, ਓਕੇ। ਲੈ ਬਾਈ, ਇਹ ਵੀ ਦੋ ਖੜੀਆਂ, ਇਹ ਕਿੰਨੇ ਕਿੰਨੇ ਪੈਸੇ ਦੇ ਕੇ ਮਿਲ ਜਾਣਗੇ ਜੇ ਡਾਊਨ ਪੇਮੈਂਟ?
ਹਾਂਜੀ ਹਾਂਜੀ ਵੀਰੇ, ਤਿੰਨ ਤਿੰਨ ਲੱਖ ਰੁਪਈਆ ਤੇ ਥੋੜਾ ਸਿੰਬਲ ਸਹੀ ਹੋਣਾ ਚਾਹੀਦਾ, ਬਾਕੀ ਕਾਰ ਤੇ ਹੋ ਜਾਊਗਾ ਲੋਨ।
ਹੂੰ ਲੋਨ।
ਤੇ ਆ ਜਾਓ ਹੁਣ ਤੁਹਾਨੂੰ ਮੈਂ ਇੱਕ ਟੂਮ ਦਿਖਾਵਾਂ। ਇਹ ਕਾਰ ਦੇ ਵੀ ਬਹੁਤ ਚਰਚੇ ਨੇ, ਕਹਿੰਦੇ ਪੀ ਬੀ ਤੇਰਾਂ ਬੱਤੀ ਸਤਾਰਾਂ, ਦੂਜੇ ਓਨਰ, ਦੂਜੇ ਨਾਮ ਆ, ਕਾਰ ਬਹੁਤ ਸੋਹਣੀ ਆ, ਦੋ ਹਜ਼ਾਰ ਚੌਦਾਂ ਮਾਡਲ, ਚੱਲੀ ਬਈ ਅੱਸੀ ਹਜ਼ਾਰ,
ਲੈ ਵੇ ਦੂਸਰੇ ਨਾਮ, ਠੀਕ। ਚੱਲੀ ਕਿੰਨੀ ਕੁ ਹੋਊਗੀ?
ਬਵੰਜਾ ਕੀ ਚੱਲੀ। ਅੱਛਾ, ਚੱਲੀ ਕਿੰਨੀ ਕੋਈ ਹੈ ਇਹ?
ਬਾਈ ਬਵੰਜਾ ਹਜ਼ਾਰ ਚੱਲੀ ਹੋਈ ਆ ਔਨ ਰਿਕਾਰਡ।
ਠੀਕ ਹੈ, ਲੈ ਵੇ,
ਹਾਂਜੀ, ਕਾਰ ਬਹੁਤ ਸੋਹਣੀ ਆ, ਦੇਖ ਲਓ ਵੀ ਕਲਰ ਵੀ ਕਾਰ ਦਾ ਦੇਖ ਲਓ ਵੀ ਕਿਹੜਾ ਕਲਰ ਆ ਬਾਈ ਇਹ ਇਹ ਬਰਾਊਨ ਬਰਾਊਨ ਬਲੈਕ ਜਿਹਾ ਨਾ।
ਇਹ ਡਾਰਕ ਗ੍ਰੇ ਹੈ, ਡਾਰਕ ਗ੍ਰੇ ਆ, ਬਸ ਰਾਤ ਨੂੰ ਕਾਲੀ ਹੈ, ਦਿਨੇ ਵੀ ਲਗਭਗ ਕਾਲੀ ਵਾਂਗੂ ਹੀ ਹੈ।
ਹਾਂ, ਇਹ ਦੇਖ ਲੈ ਵੀ ਇੱਕ ਕਾਰ 'ਚ ਇੱਕ ਰੰਗ ਮਿਲੂਗਾ, ਪਰ ਇਹ ਉਹ ਕਾਰ ਆ ਜਿਹਦੇ 'ਚ ਦੋ ਰੰਗ ਪਾਏ ਜਾਂਦੇ ਨੇ।
ਮਤਲਬ ਇਹ ਪ੍ਰੀਮੀਅਮ ਕਲਰ ਹੈ ਇਹ ਜਿਹੜਾ ਇਹਨਾਂ ਦਾ ਹੁੰਦਾ।
ਹਾਂਜੀ, ਬਰਾਊਨ ਆ, ਬਰਾਊਨ ਆ ਇਹਦੇ 'ਚ ਥੋੜਾ ਜਿਹਾ ਬਰਾਊਨ ਸ਼ੇਡ ਤੇ ਹੋਈ ਆ, ਬਲੈਕ ਚਮਕੂਗੀ ਰਾਤ ਨੂੰ, ਦਿਨ 'ਚ ਥੋੜਾ ਜਿਹਾ ਹੋਰ ਸ਼ੇਡ ਦਿੰਦੀ ਆ।
ਹਾਂ, ਹੂੰ,
ਦੋ ਕਲਰਾਂ ਦੀ ਕਾਰ ਆ, ਪਰ ਕਾਰ ਐ ਨਾ ਸਮਝੋ ਵੀ ਪੇਂਟ ਆ, ਕਾਰ ਜੈਨੂਨ ਆ।
ਠੀਕ ਹੈ। ਹੂੰ,
ਦੇਖੋ ਬਾਈ, ਇੱਕ ਵਾਰੀ ਕੈਮਰਾ ਅੱਗੇ ਲੈ ਕੇ ਆਓ ਪਲੀਜ਼, ਇੱਕ ਵਾਰੀ ਕੈਮਰਾ ਅੱਗੇ ਲੈ ਕੇ ਆਓ ਵੀ ਆਹ ਦੇਖ ਲਓ ਵੀ ਸੀਸਾ ਜਿਹੜਾ ਨਾ ਫਰੰਟ, ਜਿਹੜੇ ਮੇਰੇ ਵੀਰ ਜਾਣਕਾਰ ਨੂੰ ਚੈੱਕ ਕਰ ਲੈਣਗੇ ਵੀ ਜੈਨੂਨ ਕੋਡ ਆ, ਸੀਸਾ ਹੁਣ ਤੱਕ ਦਾ ਓਰੀਜਨਲ ਆ, ਸਾਰੇ ਸੀਸੇ ਸਾਰੇ ਪੀਸ।
ਫਰੰਟ ਸ਼ੀਸ਼ਾ ਵੀ ਨਾਲ ਦਾ। ਠੀਕ ਹੈ ਬਈ। ਹੂੰ ਹੂੰ
ਮੈਂ ਕਿਹਾ ਗੱਡੀ ਪੰਜਾਬ ਨੰਬਰ, ਬੀਮਾ, ਸਾਰਾ ਕੁਝ ਕਾਰ ਦਾ ਓਕੇ ਦੀ ਰਿਪੋਰਟ ਆ। ਜਿਹੜਾ ਮੇਰਾ ਵੀਰ ਹੋਂਡਾ ਸਿਟੀ ਲੱਭ ਰਿਹਾ ਨਾ, ਟੂਮ ਚੰਗੀ ਗੱਡੀ, ਹਾਂ ਚੰਗੀ ਗੱਡੀ, ਜਿਹੜਾ ਚੰਗੀ ਗੱਡੀ ਦੇ ਭਾਲ ਚ ਆ ਜਰੂਰ ਵੀਰੇ ਕੰਟੈਕਟ ਕਰਿਓ।
ਵੀ ਅਸੀਂ ਸਰਵਿਸ ਵੀ ਨਹੀਂ ਕਰਾਉਣੀ ਜਾ ਕੇ। ਹਾਂ
ਕਾਰ ਬਹੁਤ ਸੋਹਣੀ ਆ, ਤੁਹਾਡੇ ਕੰਮ ਆਊਗੀ, ਨਜ਼ਾਰੇ ਲਓਗੇ ਯਾਰ। ਬਸ ਗੱਲ ਇਹ ਆ। ਆ ਹੁਣ ਐ ਲਾ ਲਓ ਵੀ ਇੱਕ ਐ ਤਾਰੀਫਾਂ ਦੇ ਪੁਲ ਨਹੀਂ ਮੰਨ ਰਹੇ, ਜਿਹੜੀ ਚੀਜ਼ ਵਧੀਆ ਨਾ ਇਹਦੇ ਪਿੱਛੇ ਆ ਚੀਜ਼ ਵਧੀਆ ਸੀ, ਇਹਦੇ ਵਿੱਚ ਥੋੜੀ ਇਹਦੀ ਵੀਡੀਓ ਵੱਡੀ ਬਣ ਗਈ।
ਹਾਂ
ਜਿੱਥੇ ਚੀਜ਼ ਵਧੀਆ ਹੁੰਦੀ ਆ ਉੱਥੇ ਥੋੜਾ ਜਿਹਾ ਵੱਧ ਬੋਲਿਆ ਜਾਂਦਾ, ਰਿਹਾ ਨਹੀਂ ਜਾਂਦਾ।
ਹਾਂ, ਇਹ ਬੋਲਿਆ ਜਾਂਦਾ। ਵੈਸੇ ਇੱਕ ਗੱਲ ਹੋਰ ਆ, ਸਾਰੀਆਂ ਕਾਰਾਂ ਇਹੋ ਜਿਹੀਆਂ ਨੇ ਜਿੱਥੇ ਆਪਾਂ ਜੇ ਪੰਦਰਾਂ ਪੰਦਰਾਂ ਮਿੰਟ ਲਾ ਦਈਏ ਤਾਂ ਵੀ ਘੱਟ ਪੈ ਜਾਣਗੇ।
ਬਿਲਕੁਲ ਬਿਲਕੁਲ। ਇੱਕ ਆ ਖੜੀ ਆ ਬਾਈ ਬਲੈਕ, ਇਹ ਵੀ ਟੂਮ ਆ, ਕਰ ਲਓ ਵੀਡੀਓ ਜ਼ੂਮ, ਹੈਗੀ ਆ ਪੂਰੀ ਟੂਮ, ਪੰਦਰਾਂ ਮਾਡਲ, ਫਸਟ ਓਨਰ ਦੀ ਕਾਰ।
ਹਾਂ, ਇਹ ਵੀ ਟੂਮ ਹੈ ਦੇਖੋ। ਹਾਂ, ਨਵੇਂ ਲਾਏ ਨਵੇਂ ਟਾਇਰ, ਦੇਖਦੇ ਕਿਹਦੇ ਪੈਣਗੇ ਪੈਰ।
ਹੁਣ ਮੈਨੂੰ ਲੱਗਦਾ ਰਹਿਣੀ ਨਹੀਂ ਖੈਰ, ਜਦੋਂ ਬੋਲਤੇ ਨਾ ਰੇਟ ਤਾਂ ਆਪੇ ਖੁੱਲ ਜਾਣਗੇ ਗੇਟ ਵੀ ਸਾਡੇ ਘਰੇ ਵਾੜ ਦੋ ਬਾਈ, ਸਾਡੇ ਘਰੇ ਵਾੜ ਦੋ।
ਸਾਡੇ ਘਰੇ ਵਾੜ ਦੋ।
ਤੇ ਜਿਆਦੇ ਬੋਲ ਨਹੀਂ ਮਾਰ ਰਹੇ ਆਪਾਂ, ਠੀਕ ਹੈ ਕੰਮ ਓਕੇ ਰਿਪੋਰਟ।
ਨਾ ਨਾ, ਠੀਕ ਹੈ ਕੰਮ, ਓਕੇ ਰਿਪੋਰਟ।
ਤੇ ਪੰਦਰਾਂ ਮਾਡਲ ਆ ਵੀਰੇ, ਅੰਦਰਾਂ ਕਾਰ ਬਹੁਤ ਸੋਹਣੀ, ਪੰਦਰਾਂ ਮਾਡਲ, ਫਸਟ ਓਨਰ, ਅਲਾਏ ਟਾਇਰ ਬਸ ਕਹਿਣ ਦੀ ਲੋੜ ਨਹੀਂ।
ਅੱਛਾ, ਅੰਦਰੋਂ ਚੈੱਕ ਕਰੋ ਵੀ ਕਾਰ ਬਹੁਤ ਸੋਹਣੀ ਆ। ਹਾਂਜੀ,
ਹੁਣ ਕਿੰਨੇ ਕੁ ਵਾਰੀ ਕਹੀਏ ਵੀ ਅਲਾਏ ਟਾਇਰ ਓਨਰ ਫਸਟ, ਉਹ ਤਾਂ ਮੈਂ ਕਿਹਾ ਵੀ ਪੱਕੀ ਮੰਨ ਕੇ ਚੱਲੋ ਵੀ ਉਹਦਾ ਚੀਜ਼ ਮਿਲੂਗੀ ਮਿਲੂਗੀ।
ਜੇ ਜੇ ਦੁਬਾਰਾ ਕਹੀਏ ਫਿਰ ਕਹਿਣਗੇ ਯਾਰ ਉਹੀ ਗੱਲਾਂ ਵਾਰੀ ਵਾਰੀ, ਉਹੀ ਗੱਲਾਂ ਵਾਰੀ ਵਾਰੀ।
ਉਹੀ ਗੱਲਾਂ ਯਾਰ ਵੀ ਉਹੀ ਉਹੀ ਸਰ, ਉਹੀ ਢੋਲਕੀ, ਉਹੀ ਗੱਲਬਾਤ ਉਹੀ।
ਹਾਂ, ਆ ਗਈ ਸਵਿਫਟ ਪੀ ਵੀ ਗਿਆਰਾਂ।
ਪੀ ਵੀ ਗਿਆਰਾਂ ਸਵਿਫਟ ਬਾਈ, ਦੋ ਹਜ਼ਾਰ ਤੇਰਾਂ ਮਾਡਲ ਆ, ਪੰਜਾਬ ਨੰਬਰ, ਦੂਜੇ ਨਾਂ ਦੀ ਕਾਰ ਆ, ਰੇਟ ਵੀ ਕਾਰ ਦਾ ਜੈਨੂਅਨ ਆ।
ਹਾਂ, ਦੂਸਰੇ ਨਾਮ ਦੀ। ਲੈ ਵੀ ਆ ਵੀ ਚਾਰ ਜੇ ਸਵਿਫਟ ਲੈਣੀ ਹੈ ਕਿਸੇ ਨੇ। ਆ ਆ ਗਈ ਹੋਰ ਸ਼ਾਹੂਕਾਰਾਂ ਵਾਲੀ ਕਾਰ।
ਜਿਹੜੀ ਆ ਸ਼ਾਹੂਕਾਰ ਵਾਲੀ ਲਗਜ਼ਰੀ ਜਿਹੜੀ ਕਹਿ ਦਈਏ ਵੀ ਕਰੋਲਾ ਐਲਟੈਸ ਕਾਰ ਆ, ਦੋ ਹਜ਼ਾਰ ਚੌਦਾਂ ਮਾਡਲ, ਓਨਰ ਫਸਟ, ਕਾਰ ਬਹੁਤ ਸੋਹਣੀ ਆ ਬਾਈ।
ਹਾਂ, ਹੂੰ, ਫੇਰ ਮੈਂ ਫਿਰ ਤੁਸੀਂ ਕਹੋਗੇ ਬਈ ਨਾ ਫੇਰ ਦੁਬਾਰਾ ਉਹੀ ਗੱਲ ਕਹੀ ਆ, ਦਾਦਾ ਲੈ ਤੇ ਪੋਤਾ ਵਰਤੇ।
ਪੋਤਾ ਬਾਹੇ ਦਾਦਾ ਲੈ ਪੋਤਾ ਬਾਹੂ ਹੈ ਕਾਰ ਨੂੰ, ਪਰ ਕਾਰ ਓਕੇ ਆ।
ਹਾਂ, ਚੀਜ਼ ਹੈ ਇਹ, ਇਹ ਚੀਜ਼ ਹੈ, ਅਸਲ ਫੀਲ ਹੈ ਬਈ। ਇਹ ਜੇ ਕਿਸੇ ਨੇ ਸਡਾਨ ਲੈਣੀ ਹੈ ਨਾ, ਚਾਹੇ ਇੱਕ ਸੌ ਵੀਹ ਤੇ ਡੇਢ ਸੌ ਤੇ ਦੋ ਸੌ ਤੇ ਵੀ ਕੱਟ ਮਾਰਦੇ, ਮਜਾਲ ਆ ਯਾਰ ਜੇ ਹਿੱਲ ਜੇ ਕਾਰ।
ਹਾਂ ਨਾ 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 ਜੰਮ ਤੇ ਬਾਕੀ
ਇੰਨੀ ਹੈਵੀ ਕਾਰ ਹੈ, ਐਵਰੇਜ ਪੱਖੋਂ ਐਵਰੇਜ ਦੀ ਵੀ ਕਿੰਗ ਹੈ ਇਹ। ਜੇ ਕਿਸੇ ਨੇ ਉਹਨੇ ਕਾਰ ਲੈਣੀ ਆ, ਹੂੰ, ਕਿੰਗ ਹੈ।
ਨਾ ਕੋਈ ਬਾਲਾ ਨਾ ਕੋਈ ਵਿੰਗਾ, ਐਵਰੇਜ ਦੀ ਪੂਰੀ ਕਿੰਗ ਹੈ। ਤੇ ਬਾਕੀ ਵਰਨਾ ਕਿੰਗ ਤੁਹਾਡੇ ਨਾਲ ਨੇ ਯਾਰ, ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ।
ਲੈ ਵੀ,
ਇੱਕ ਵਾਰੀ ਮਾਰੋ ਗੇੜਾ ਤਾਂ ਤਸੱਲੀਆਂ ਕਰਾ ਦਾਂਗੇ, ਟੈਨਸ਼ਨ ਲੈਣ ਦੀ ਲੋੜ
ਹਾਂ, ਬਲੈਕ ਬਲੈਕ ਚ ਤੁਹਾਨੂੰ ਐਕਸ ਯੂ ਵੀ ਦਵਾਂ ਦੇ ਇੱਕ ਹੋਰ, ਆਹ ਚੈੱਕ ਕਰੋ, ਇਹ ਵੀ ਚੀਜ਼ ਆ ਬਾਈ।
ਇੱਕ। ਹਾਂਜੀ ਬਾਈ, ਇਹ ਵੀ ਚੀਜ਼ ਆ ਵੀਰੇ,
ਨੰਬਰ ਵੀ ਚੈੱਕ ਕਰੋ, ਨੰਬਰ ਵੀ ਬਹੁਤ ਸੋਹਣਾ ਵੀ ਡਬਲ ਜ਼ੀਰੋ ਨੱਬੇ।
ਨੰਬਰ ਵੀ ਸੋਹਣਾ ਤੇ ਕਾਰ ਵੀ ਬਹੁਤ ਸੋਹਣੀ ਆ।
ਹਾਂ,
ਤੇ ਕਾਰ ਹੈਗੀ ਆ ਜੀ ਪੰਦਰਾਂ ਮਾਡਲ।
ਪੰਦਰਾਂ ਮਾਡਲ।
ਹਾਂਜੀ
ਠੀਕ ਹੈ ਵੀਰੇ। ਲਓ ਜੀ ਬਾਈ, ਚੈੱਕ ਕਰੋ ਅੰਦਰੋਂ ਕਾਰ, ਅੰਦਰੋਂ ਬਹੁਤ ਸੋਹਣੀ ਆ ਸਾਰੀਆਂ ਕਾਰਾਂ। ਵੈਸੇ ਰਾਣਾ ਜਿਹੜੀ ਉਰੇ ਖੜੀਆਂ ਨੇ ਕਾਰਾਂ, ਤੁਹਾਨੂੰ ਕੋਈ ਕਮੀ ਨਹੀਂ ਆਏਗੀ ਕਾਰਾਂ 'ਚ। ਤੁਸੀਂ ਚੈੱਕ ਕਰੋਗੇ ਆ ਕੇ ਜਦੋਂ, ਤੁਸੀਂ ਯਾਰ ਵਾਕਈ ਕਹੋਗੇ ਯਾਰ ਵੀ ਹਨਾ ਸਹੀ ਜਗ੍ਹਾ ਤੇ ਖੜਾ ਹੈ।
ਵੀ
ਵੈਸੇ ਯਾਰ ਆਪਣੀ ਬਈ ਹਨਾ ਆਪਣੀ ਸੋਚ ਇਹ ਹੈ ਹੀ ਇਹੋ ਜਿਹੀ ਆ ਜਿੱਥੇ ਆਪਾਂ ਕੰਮ ਕਰਦੇ ਆ ਵੀ ਬੰਦਾ ਸਾਫ ਸੁਥਰਾ ਹੀ ਹੋਵੇ ਹਨਾ।
ਬਿਲਕੁਲ ਵੀਰੇ, ਬਿਲਕੁਲ
ਬਾਕੀ ਆਪਾਂ ਤਾਂ ਬਈ ਜੁੜੇ ਸ਼ੁਰੂ ਤੋਂ ਹੋਏ ਆ ਬਈ ਹਨਾ, ਤੁਹਾਡੇ ਦਾ ਕਿਆ ਕਹਿਣੇ ਹਨਾ।
ਬਿਲਕੁਲ ਬਾਈ। ਨਾ ਬਾਕੀ ਤੁਹਾਡੀਆਂ ਵੀ ਕੋਈ ਗੱਲਾਂ ਬਾਤਾਂ ਅੱਡੀ ਨੇ ਵੀਰੇ।
ਹੂੰ
ਬਾਕੀ ਬਾਈ ਗੁਰਸ਼ਰਨ ਮਾਈ ਰਾਈਡ ਵਾਲਾ, ਇਹ ਵੀ ਨਾ ਮਤਲਬ ਬਹੁਤ ਕਾਰਾਂ ਦੀ ਵੀਡੀਓ ਬਣਾਉਂਦਾ, ਬਹੁਤ ਪੰਜਾਬ 'ਚ, ਅੱਧੇ ਪੰਜਾਬ 'ਚ, ਚੱਲ ਪੂਰੇ ਪੰਜਾਬ ਦੇ ਵਿੱਚ ਅੱਧੇ ਪੰਜਾਬ 'ਚ ਕਾਰ ਬਾਜ਼ਾਰ ਦੀ ਵੀਡੀਓ ਬਣਾਉਂਦਾ, ਪਰ ਬਾਈ ਆਪਣੀ ਬਹੁਤ ਸਪੋਰਟ ਕਰਦਾ ਕਿਉਂਕਿ ਇਹਨੂੰ ਪਤਾ ਆਪਣੇ ਕੰਮ ਦਾ ਵੀ ਕੰਮ ਹੈਗਾ ਹੀ ਜੈਨੂਅਨ ਆ।
ਹੂੰ ਹੂੰ ਹਾਂ,
ਤੇ ਬਾਕੀ ਘੱਟ ਰੇਟ ਵਾਲੀਆਂ ਆਈ ਟੈਨਾਂ ਵੀ ਆਪਣੇ ਕੋਲ, ਹਾਂ ਆਈ ਟੈਨ ਆਈ ਟੈਨ ਖੜੀ ਹੈ ਜਿਵੇਂ ਆਪਣੇ ਕੋਲ ਦੋ ਹਜ਼ਾਰ ਗਿਆਰਾਂ ਮਾਡਲ, ਬਾਰਾਂ ਮਾਡਲ ਆਈ ਟੈਨ।
ਛੋਟੇ ਹੁਣ ਛੋਟੇ ਬਜਟ ਦੀ ਕਾਰਾਂ ਦਿੰਨੇ ਆਪਾਂ ਇਹ। ਹੂੰ ਓਕੇ,
ਰੇਟ ਬਾਈ ਫੋਨ ਤੇ ਪੁੱਛ ਲਿਓ, ਜਮਾ ਘੱਟ ਪੈਸੇ ਲਾਉਣੇ ਨੇ।
ਉਹ ਵੀ ਖੜੀ ਆ।
ਇੱਕ
ਆਹ ਸਵਿਫਟ ਕਿਹੜਾ ਮਾਡਲ ਹੈ?
ਇਸ ਵਿੱਚ ਬਾਈ ਦੋ ਹਜ਼ਾਰ ਸੋਲਾਂ ਮਾਡਲ ਆ, ਇਹ ਵੀ ਰੇਟ 'ਚ ਮਿਲ ਜੂਗੀ।
ਸੋਲਾਂ ਮਾਡਲ ਆ। ਠੀਕ ਹੈ, ਲੈ ਵੀ।
ਹਾਂਜੀ ਹਾਂਜੀ
ਅੱਛਾ, ਇਹ ਜਿਹੜੀ ਜਿਵੇਂ ਆਪਣੇ ਬਾਹਰਲੇ ਨੰਬਰ ਦੀਆਂ ਗੱਡੀਆਂ ਨੇ, ਐਨ ਓ ਸੀ ਆਪਾਂ ਦਵਾਂਗੇ?
ਹਾਂਜੀ ਐਨ ਓ ਸੀ ਦੇਵਾਂਗੇ। ਜਿਹੜੇ ਮੇਰੇ ਵੀਰ ਬਾਹਰ ਬੈਠੇ ਨੇ ਜਾਂ ਜਿਨ੍ਹਾਂ ਕੋਲ ਟਾਈਮ ਨਹੀਂ, ਆਪਾਂ ਨੰਬਰ ਵੀ ਲਵਾ ਦਾਂਗੇ, ਪਰ ਫੀਸ ਕਸਟਮਰ ਦੀ ਹੋਊਗੀ।
ਹਾਂ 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 ਠੀਕ ਹੈ, ਠੀਕ ਹੈ।
ਤੇ ਇੱਕ ਆਪਾਂ ਤੋਹਫਾ ਹੋਰ ਦਿਖਾ ਦਈਏ ਬਾਈ, ਵਰਨਾ।
ਅਵਰਨਾ
ਵਰਨਾ ਇਹਦਾ ਰੇਟ ਬੋਲਣਾ ਪਊ ਮੈਨੂੰ, ਇਹਦਾ ਰੇਟ ਬੋਲਣਾ ਪਊਗਾ ਮੈਨੂੰ, ਕਿਉਂਕਿ ਰੇਟ ਇਹ ਜਿਹਾ ਨਾ।
ਇਹਦਾ ਬੋਲਣਾ ਪਊਗਾ। ਠੀਕ ਹੈ।
ਦੋ ਮਾਡਲ ਬਾਈ ਦੋ ਹਜ਼ਾਰ ਬਾਰਾਂ, ਇੱਕ ਪੁਆਇੰਟ ਚਾਰ ਆ, ਨਵੇਂ ਟਾਇਰ,
ਅੱਛਾ, ਮਾਡਲ ਕਿਹੜਾ? ਬਾਰਾਂ ਮਾਡਲ, ਨਵੇਂ ਲਾਏ, ਇੱਕ ਪੁਆਇੰਟ ਚਾਰ ਹੈ। ਕਾਰ ਅੰਦਰੋਂ ਦੇਖੋ ਵੀ, ਅੰਦਰੋਂ ਕਾਰ ਹੋਰ ਹੈ।
ਇਹਦਾ ਗੱਲਬਾਤ ਹੀ ਹੋਰ ਹੈ। ਇੱਕ ਪੁਆਇੰਟ ਚਾਰ ਹੈ ਤੇ ਰੇਟ ਇਹਦਾ ਦੋ ਲੱਖ ਅੱਸੀ ਹਜ਼ਾਰ ਬਾਈ ਸਿਰਫ।
ਹਾਂ, ਸਿਰਫ ਦੋ ਲੱਖ ਤੇ ਅੱਸੀ ਹਜ਼ਾਰ ਰੁਪਈਆਂ ਦੀ ਵਰਨਾ ਕਾਰ ਆ ਬਾਈ ਮਿੱਤਰੋ, ਲੈ ਜਾਓ ਕਾਰ। ਲਗਭਗ ਤੀਹ ਹਜ਼ਾਰ ਰੁਪਈਆਂ ਦੇ ਲਾਏ ਟਾਇਰ ਚ ਕਾਰ ਚ ਪਏ ਹੋਏ ਨੇ ਬਾਈ ਹੈ।
ਬਿਲਕੁਲ ਐਨਓਸੀ ਕਾਰ ਦੀ ਆਈ ਪਈ ਆ, ਦੋ ਹਜ਼ਾਰ ਬਾਰਾਂ ਮਾਡਲ ਆ, ਰੇਟ ਵੀ ਕਾਲਾ ਜੈਨ ਹੋਣਾ।
ਠੀਕ ਹੈ, ਦੇ ਦਾਂਗੇ। ਹਾਂ ਹਾਂ,
ਤੇ ਇੱਕ ਕਾਰ ਹੋਰ ਖੜੀ ਆ ਵੈਗਨਰ, ਸੀ ਐਨ ਜੀ ਪੈਟਰੋਲ ਆ, ਬਾਰਾਂ ਮਾਡਲ ਆ, ਐਂਡਰਾਇਡ ਸਿਸਟਮ ਲੱਗਿਆ ਹੋਇਆ ਕਾਰ ਦੇ ਵਿੱਚ ਤੇ ਕਾਰ ਬਹੁਤ ਸੋਹਣੀ ਆ, ਰੇਟ ਦੋ ਲੱਖ ਰੁਪਈਆ।
ਵੈਗਨਾਰ। ਹਾਂਜੀ, ਠੀਕ ਹੈ, ਠੀਕ ਹੈ,
ਹਾਂ, ਬਾਕੀ ਮਾਨ ਤਾਨ ਹੋ ਜਾਊਗਾ।
ਓਕੇ,
ਕਾਰ ਬਹੁਤ ਸੋਹਣੀਆਂ ਨੇ ਤੇ ਬਾਕੀ ਸਾਰੀਆਂ ਮਿਕਸ ਕਾਰਾਂ ਦੇਖ ਲਈਆਂ ਆਪਣੇ ਕੋਲੇ, ਆਈ ten, Honda City, Verna, X U V, Scorpio.
ਠੀਕ ਹੈ। ਹੂੰ, ਇਹ ਹੈਗੀ ਹਜ਼ਾਰ ਸੀਸੀ ਇੰਜਨ ਵਾਲੀ।
ਹਾਂਜੀ ਹਾਂਜੀ
ਠੀਕ ਹੈ। ਆ ਵੀ ਕਹਿਣਾ ਏ ਸਟਾਰ ਕਾਰ ਦਿਖਾਓਗਾ ਬਾਈ, ਇਹ ਵੀ ਬਈ ਬਹੁਤ ਸੋਹਣੀ ਕਾਰ ਹੈ। ਜੇ ਕਿਸੇ ਨੇ ਛੋਟੇ ਪੈਸਿਆਂ 'ਚ ਇੱਕ ਫੀਲ ਥੋੜਾ ਜਿਹਾ ਵਧੀਆ ਲੈਣਾ ਨਾ ਵੀ ਯਾਰ ਸਾਨੂੰ ਇੱਕ ਪ੍ਰੀਮੀਅਮ ਜਿਹਾ ਫੀਲ ਆਵੇ, ਤਾਂ ਆਹ ਕਾਰ ਲਿਜਾ ਸਕਦੇ ਹਾਂਗੇ ਆਪਾਂ ਹਨਾ।
ਬਿਲਕੁਲ ਬਿਲਕੁਲ। ਦੋ ਹਜ਼ਾਰ ਦਸ ਮਾਡਲ ਆ ਵੀਰੇ ਇਹ।
ਦਸ ਮਾਡਲ ਕਾਰ ਆ।
ਹਾਂਜੀ,
ਫਿਗੋ ਖੜੀ ਆ ਆਪਣੇ ਲਵੇ ਇੱਧਰ ਬਈ, ਆਲਟੋ ਕੇ ਟੈਨ ਵੀ ਖੜੀ ਹੈ, ਠੀਕ ਹੈ, ਤੇ ਆਪਣੀ ਉਧਰ ਆਈ ਟੈਨ ਵੀ ਖੜੀ ਹੈ।
ਫਿਗੋ ਵੀ ਖੜੀ ਹੈ।
ਸਾਰੀਆਂ ਕਾਰਾਂ ਖੜੀਆਂ ਆਪਣੇ ਲਈ, ਵਧੀਆ ਵਧੀਆ ਕਾਰਾਂ।
ਬਿਲਕੁਲ ਜੀ।
ਚੈੱਕ ਕਰ ਲਓ ਬਈ ਨਾ, ਕਿਸੇ ਕਾਰ ਤੇ ਤੁਸੀਂ ਕੋਈ ਕਲਮ ਤੱਕ ਵੀ ਨਹੀਂ ਲਵਾਉਣੀ, ਇਹੋ ਜਿਹੀ ਕੰਡੀਸ਼ਨ ਆ ਸਾਰੀਆਂ ਕਾਰਾਂ ਦੀ। ਤੇ ਫੇਰ ਮੈਂ ਤੁਹਾਨੂੰ ਦੁਬਾਰਾ ਦੱਸਾਂ ਬਈ ਹਨਾ, ਆਉਣਾ ਤੁਹਾਨੂੰ ਪੀਵੀ ਤੇਰਾਂ ਕਾਰ ਬਾਜ਼ਾਰ ਤੇ। ਚੰਗੀ ਕਾਰ ਅਗਰ ਤੁਸੀਂ ਲੈਣੀ ਆ ਤਾਂ ਪੇਜ ਫੋਲੋ ਜ਼ਰੂਰ ਕਰ ਲਿਓ, ਬਾਈ ਹੋਰਾਂ ਦਾ ਪੇਜ ਨੀਚੇ ਮੈਂਸ਼ਨ ਕਰਿਆ ਹੋਇਆ ਪੀਵੀ ਤੇਰਾਂ ਕਾਰ ਬਾਜ਼ਾਰ। ਠੀਕ ਹੈ।
ਤੇ ਆਪਣਾ ਕਾਰ ਬਾਜ਼ਾਰ ਬਾਈ ਕਨਫਿਊਜ਼ ਹੋ ਜਾਂਦੇ ਨੇ ਬੰਦੇ, ਕਈ ਕਹਿੰਦੇ ਨੇ ਵੀ ਸੰਗਰੂਰ ਆ।
ਹਾਂ ਹਾਂ
ਵੀਰੇ ਸੰਗਰੂਰ ਆਪਾਂ ਨੂੰ ਜ਼ਿਲ੍ਹਾ ਪੈਂਦਾ, ਸ਼ਹਿਰ ਆਪਣਾ ਮੂਨਕਾ, ਪੀਬੀ ਤੇਰਾਂ ਕਾਰ ਬਾਜ਼ਾਰ ਆ।
ਪਾਤੜਾਂ ਰੋਡ ਦੇ ਉੱਪਰ ਆ, ਮੂਣਕ, ਜ਼ਿਲ੍ਹਾ ਸੰਗਰੂਰ ਆ, ਮੂਣਕ ਸ਼ਹਿਰ ਪੈਂਦਾ ਜੋ ਪਾਤੜਾਂ ਰੋਡ ਦੇ ਉੱਪਰ ਆ, ਆਪਣਾ ਜਾਖਲ ਦੇ ਨਾਲ, ਜਾਖਲ ਤੇ ਪਾਤੜਾਂ ਦੇ ਵਿਚਾਲੇ ਆ, ਲਹਿਰੇ ਤੋਂ ਵੀ ਨਾਲ ਹੀ ਲੱਗਦਾ।
ਹੂੰ ਠੀਕ ਹੈ,
ਮੰਨ ਕੇ ਚਲੋ ਪਾਤੜਾਂ ਤੋਂ ਸਾਰਾ ਪੰਦਰਾਂ ਕਿਲੋਮੀਟਰ ਆ, ਜਾਖਲ ਤੋਂ ਛੇ ਕਿਲੋਮੀਟਰ ਆ। ਇਹ ਜਿਹੜਾ ਬੁਢਲਾਡਾ ਜਾਖਲ ਪਾਤੜਾਂ ਰੋਡ ਆਉਂਦਾ ਜਿਹੜਾ ਆਹ ਬਠਿੰਡੇ ਵਾਲਾ, ਇਹ ਰੋਡ ਦੇ ਉੱਪਰ ਹੈ ਆਪਣਾ ਘਰ ਯਾਰ।
ਠੀਕ ਹੈ।
ਕਈ ਬੰਦੇ ਕਨਫਿਊਜ਼ ਹੋ ਜਾਂਦੇ ਨੇ ਬਈ ਅਸੀਂ ਤਾਂ ਸੰਗਰੂਰ ਸਮਝ ਕੇ ਆ ਗਏ ਸੀਗੇ। ਬਈ ਆਪਣਾ ਮੂਣਕ ਕੰਮ ਆ ਤੇ ਕੰਮ ਆਪਣਾ ਸੋਹਣਾ। ਬਾਕੀ ਤੁਸੀਂ ਜਦੋਂ ਆਵੋਗੇ, ਕਾਰਾਂ ਦੇਖੋਗੇ, ਤੁਹਾਨੂੰ ਪਤਾ ਲੱਗੂਗਾ ਵੀ ਹਾਂ ਯਾਰ ਕੰਮ ਹੈ ਹੀ ਹੈ ਇਹਨੂੰ।
ਲੋਕੇਸ਼ਨ ਆਨਲਾਈਨ ਹੈਗੀ ਆ।
ਬਿਲਕੁਲ ਜੀ,
ਲੈ ਬਾਈ ਮਿੱਤਰੋ, ਠੀਕ ਹੈ, ਆ ਜਾਓ ਫਿਰ ਪੀਬੀ ਤੇਰਾਂ ਕਾਰ ਬਾਜ਼ਾਰ, ਜਿਹਨੇ ਮਚਾਈ ਪਈ ਆ ਸਾਰੇ ਪੰਜਾਬ ਦੇ ਵਿੱਚ ਹਾਹਾਕਾਰ।
ਹਾਂ ਹਾਹਾਕਾਰ।
ਸਤਿ ਸ਼੍ਰੀ ਅਕਾਲ।
ਤੇ ਆ ਜਾਓ, ਤੁਹਾਡਾ ਰਹੂਗਾ ਸਾਨੂੰ ਇੰਤਜ਼ਾਰ।
ਇੰਤਜ਼ਾਰ।